ਪਿੰਡ ਅਟਵਾਲ ਜੀ ਕਿ ਅਠਵਾਲ? ਅਠਵਾਲ। ਅਠਵਾਲ ਹੁਣ ਮੱਲੀ ਮਾਰਕੀਟ ਰਹਿੰਦੇ ਹੋ।
ਐਰਾ ਕਾਰਡ ਇੱਥੇ ਹੀ
ਹਾਂਜੀ ਹਾਂਜੀ, ਦੱਸਣ ਦੇ।
ਮੱਲੀ ਮਾਰਕੀਟ ਸੂਬੇਦਾਰ ਮੇਜਰ ਰਿਟਾਇਰ ਹੋਇਆ ਸੀ।
ਇਹ ਸਾਡੇ ਪਿੰਡ ਦੇ ਅਠਵਾਲ ਦੇ ਵਾਸੀ ਨੇ, ਐਕਸ ਸੂਬੇਦਾਰ ਸਿੰਘ ਇਹ ਜਤਿੰਦਰ ਸਿੰਘ ਜੀ, ਠੀਕ ਹੈ, ਬਟਾਲਾ ਰਹਿੰਦੇ ਨੇ ਤੇ ਇਹ ਆਉਣ ਡੇ ਸੀਗੇ ਧਰਮਕੋਟ ਵੱਲੋਂ ਦੀ। ਇਹਨਾਂ ਦੇ ਮੋਟਰਸਾਈਕਲ ਦੇ ਅੱਗੇ ਇੱਕ ਗੱਡੀ ਖਲੋਤੀ ਹੈ, ਗੱਡੀ ਦੀ ਬਾਰੀ ਖੁੱਲੀ ਹੈ, ਬਾਰੀ ਵੱਜੀ ਇਹਨਾਂ ਦੇ ਤੇ ਇਹ ਡਿੱਗ ਪਏ ਨੇ। ਪਿੱਛੋਂ ਗੱਡੀ ਆਉਣ ਡਈ ਕੋਈ, ਜਿਹੜੇ ਦੱਸਣ ਮੁਤਾਬਕ ਹੈ, ਤੇ ਉਹ ਉੱਤੋਂ ਦੀ ਇਹਨਾਂ ਨੇ ਲੰਘ ਗਈ ਹੈ। ਇਹਨਾਂ ਦੀ ਔਨ the spot death ਹੋ ਗਈ ਹੈ ਤੇ ਜਿਹੜੇ ਇਹਨਾਂ ਦੀ ਮਿਸਜ ਹੈ, ਉਹ ਇਸ ਵੇਲੇ ਅਮਨਦੀਪ ਹਸਪੀਟਲ। ਅਜੇ ਪਤਾ ਨਹੀਂ ਉਹਨਾਂ ਦੀ ਕੀ ਕੰਡੀਸ਼ਨ ਹੈ। ਬੱਚੇ ਇਹਨਾਂ ਦੇ ਦੋਵੇਂ ਬਾਹਰ ਨੇ, ਮੰਮੀ ਡੈਡੀ ਇਹਨਾਂ ਦੇ ਦੀ ਡੈਥ ਹੋ ਗਈ ਹੈ। ਪਿੰਡ ਘਰ ਹੈਗਾ ਹੈ, ਪਰ ਰਹਿੰਦੇ ਇਹ ਬਟਾਲੇ ਇੱਥੇ ਮੱਲੀ ਮਾਰਕੀਟ।
ਮੱਲੀ ਮਾਰ ਸਰ, ਕੰਮ ਕੁਮ ਕੀ ਕਰਦੇ?
ਸੂਬੇਦਾਰ ਮੇਜਰ ਅਹ ਸੂਬੇਦਾਰ ਆਏ ਨੇ ਪੈਨਸ਼ਨ, ਹਾਂ।
ਤੇ ਕਿੱਥੇ ਕਰਕੇ ਐਕਸੀਡੈਂਟ?
ਇਹ ਇਹ ਆਪਣੇ ਧਰਮਕੋਟ, ਜਿੱਥੇ ਗੱਡੀਆਂ ਦੀ ਲਾਈਨ ਨਹੀਂ ਲੱਗੀ ਹੁੰਦੀ, ਜਿੱਥੋਂ ਆਪਾਂ ਚੋ- ਚੋਰਾਂ ਵਾਲੀ ਨੂੰ ਟਰਨ ਹੁੰਦਾ ਹੈ, ਉਹਦੇ ਲਾਗੇ।
ਧਰਮਕੋਟ। ਹਾਂਜੀ, ਧਰਮਕੋਟ ਜਗ੍ਹਾ ਤੇ। ਹਾਂਜੀ। ਤੇ ਸਰ, ਕੰਪਲੇਂਟ ਵੀ ਕਰਾਂ?
ਕੰਪਲੇਂਟ ਹੁਣ ਅਸੀਂ ਤੇ ਸਾਰਾ ਕੀਤਾ ਹੈ। ਹੁਣ ਇਹਨਾਂ ਦਾ ਖੂ- ਨਿੱਜੀ ਰਿਸ਼ਤਾ, ਖੂਨ ਦਾ ਰਿਸ਼ਤਾ ਜਿਹੜਾ, ਉਹਨੇ ਕੰਪਲੇਂਟ ਲਿਖਾਣੀ ਹੈ। ਅਸੀਂ ਪਿੰਡ ਵੱਲੋਂ ਆਏ ਹਾਂ।
ਸਰ, ਕਿੰਨੀ ਕੁ ਉਮਰ ਹੈ ਇਹਨਾਂ ਦੀ?
ਇਹਨਾਂ ਦੀ ਉਮਰ ਮੇਰੇ ਹਿਸਾਬ ਨਾਲ ਮਸਾਂ ਪੰਤਾਲੀ ਸਾਲ ਦੇ, ਪੰਤਾਲੀ ਛਿਆਲੀ ਸਾਲ ਦੀ।
ਚਾਲੀ ਸਾਲ, ਚਾਲੀ ਸਾਲ। ਭਾਈ।
ਅਹ ਅੱਜ ਢਾਈ ਵਜੇ ਸਾਡੇ ਕੋਲ ਇੱਕ ਬ੍ਰੌਡ ਡੈਡ ਪਰਸਨ ਦੀ ਇੱਕ ਆਈ ਸੀ, ਬ੍ਰੌਡ ਡੈਡ ਪਰਸਨ ਆਏ ਸੀਗੇ ਤੇ ਜਿੱਥੇ ਜਤਿੰਦਰ ਸਿੰਘ ਅਹ, ਨਾਮ ਸਨ of ਧਰਮ ਸਿੰਘ, ਠੀਕ ਹੈ, ਰੈਜ਼ੀਡੈਂਟ ਆਫ ਮੱਲੀ ਮਾਰਕੀਟ। ਇਹ ਅਕਰੈਂਸ ਸੀਗੀ ਧਰਮਕੋਟ 'ਚ ਇੱਕ ਰੋਡ ਸਾਈਡ ਐਕਸੀਡੈਂਟ ਦਾ ਇੱਕ ਹੋਇਆ ਸੀਗਾ ਤੇ ਉੱਥੋਂ ਬ੍ਰੌਡ ਡੈਡ ਪੇਸ਼ੈਂਟ ਲਿਆਂਦਾ ਗਿਆ ਸੀਗਾ।
ਕਿੰਨੀ ਕੁ ਏਜ
ਏਜ ਅਪਰੋਕਸੀਮੇਟਲੀ ਪੰਜਾਹ ਕੁ ਸਾਲ ਹੈਗੀ ਸੀ।
ਤੇ ਆ
ਉਹ ਅਹ, ਸਾਡੇ ਕੋਲ ਨਹੀਂ, ਉਹ ਰੈਫਰ ਕੀਤਾ ਗਿਆ ਅੰਮ੍ਰਿਤਸਰੋਂ ਜੋ ਐਸ ਪਰ ਉਹਨਾਂ ਦੇ ਅਹ, ਨਹੀਂ, ਉਹ ਸਾਡੇ ਕੋਲ ਨਹੀਂ, ਉਹ I think private ਕਿਸੇ ਹਸਪੀਟਲ ਲੈ ਕੇ ਗਏ।
ਕੀ ਨਾਮ ਹੈ? ਤੁਹਾਡੇ ਕੋਲ ਡੈਡੀ ਹੈ?
ਹਾਂਜੀ, ਸਾਡੇ ਕੋਲ ਬਸ ਬ੍ਰੌਡ ਡੈਡ ਪਏ ਜਤਿੰਦਰ ਸਿੰਘ ਨਾਮ ਦਾ ਇੱਕ ਲੈਂਦਾ ਗਿਆ।